ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਲੰਗਾਂ ਨੇ ਕੀਤਾ ਐਲਾਨ ਅਗਲੀ ਰਾਜਨੀਤੀ ਪੱਟ ਤੇ ਥਾਪੀ ਮਾਰ ਕੇ ਮદાન ਇਹ جنگ ਲੜਾਂਗੇ ਹਲਕਾ ਡੇਰਾ ਬਾਬਾ ਨਾਨਕ ਚ ਜ਼ਿਲ੍ਹਾ ਪਰੀਸ਼ਦ ਤੇ ਬਲਕ ਸੰਮਤੀ ਚੋਣਾਂ ਦੇ ਬਾਈਕਾਟ ਦਾ ਐਲਾਨ ਆਮ ਆਦਮੀ ਪਾਰਟੀ ਦੇ ਕਈ ਮੌਜੂਦਾ ਸਰਪੰਚ ਸਾਡੇ ਸੰਪਰਕ ਚ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਅੱਜ ਸਰੋਨੀ ਆਪਣੇ ਅਕਾਲੀ ਦਲ ਦੇ ਵਰਕਰਾਂ ਦੀ ਇੱਕ ਮੀਟਿੰਗ ਸੱਦੀ ਗਈ ਹੈ ਅੱਜ ਦੇ ਹਾਲਾਤਾਂ ਮੁਤਾਬਕ ਜਿਹੜੀਆਂ ਜ਼ਿਲ੍ਹਾ ਪ੍ਰਸ਼ਾਸਨ ਤੇ ਬਲਾਕ ਸੰਪਤੀ ਦੀਆਂ ਚੋਣਾਂ ਹੋ ਰਹੀਆਂ ਨੇ ਸਰਕਾਰ ਨੇ ਬੜੀ ਵੱਡੀ ਪੱਧਰ ਦੇ ਉੱਤੇ ਆਪੋਜੀਸ਼ਨ ਦੀਆਂ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਨੇ ਔਰ ਬਹੁਤ ਥੋੜੀਆਂ ਐਪਲੀਕੇਸ਼ਨਾਂ ਜ਼ਿਲ੍ਹੇ ਵਿੱਚ ਰਹਿ ਗਈਆਂ ਨੇ ਔਰ ਮੈਂ ਇਹ ਸਮਝਣਾ ਕਿ ਡੇਰਾ ਬਾਬਾ ਨਾਨਕ ਜਿਹੜਾ ਹਲਕਾ ਵਿਧਾਨ ਸਭਾ ਦਾ ਕਲਾ ਨੌਰ ਬਲਾਕ ਸੰਪਤੀ ਵਿੱਚ 70% ਅਕਾਲੀ ਦਲ ਦੀਆਂ ਜਿਹੜੀਆਂ ਨੇ ਉਹ ਐਪਲੀਕੇਸ਼ਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ ਡੇਰਾ ਬਾਬਾ ਨਾਨਕ ਬਲਾਕ ਵਿੱਚ ਬਲਾਕ ਸੰਪਤੀ ਦੀਆਂ ਸਿਰਫ ਤਿੰਨ ਜ਼ੋਨਾਂ ਦੇ ਹੀ ਕਾਗਜ਼ ਰਹਿਣ ਦਿੱਤੇ ਨੇ ਬਾਕੀ ਸਾਰੇ ਉਹਨਾਂ ਨੇ ਵੱਢ ਕੇ ਉਹ ਵੀ ਆਪਣੇ ਬਿਨਾਂ ਮੁਕਾਬਲਾ ਤੇ ਕਰਨ ਦਾ ਇਹਨਾਂ ਨੇ ਫੈਸਲਾ ਲਿਆ ਵਾ ਪੰਜ ਮੇਰੇ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਦ ਦੀਆਂ ਆਪਣੇ ਸ਼ੀਟਾਂ ਸਭ ਪੰਜੇ ਦੀਆਂ ਪੰਜੇ ਰੱਦ ਕਰ ਦਿੱਤੀਆਂ ਲੀਆਂ ਨੇ ਇਸੇ ਤਰ੍ਹਾਂ 43 ਸ਼ੀਟਾਂ ਦੇ ਵਿੱਚੋਂ 40 ਸ਼ੀਟਾਂ ਜਿਹੜੀਆਂ ਨੇ ਇਹਨਾਂ ਨੇ ਕੈਂਸਲ ਕਰਕੇ ਰੱਦ ਕਰ ਦਿੱਤੀਆਂ ਨੇ ਮੈਂ ਸਾਹਮਣਾ ਸਰਕਾਰ ਨਾਲ ਦੀ ਚੀਜ਼ ਕੋਈ ਨਹੀਂ ਔਰ ਇਹ ਡੈਮੋਕ੍ਰੇਸੀ ਦਾ ਸਤਿਆਨਾਸ਼ ਕਰ ਦਿੱਤਾ ਵਾ ਡੈਮੋਕ੍ਰੇਸੀ ਦਾ ਟਿਕਾਉਂ ਜ ਰਚਿਆ ਵਾ ਜੇ ਲੋਕ ਰਹਿ ਲੋਕਾਂ ਨੂੰ ਦੇਣ ਦਾ ਮੌਕਾ ਹੀ ਨਹੀਂ ਦੇਣਾ ਇਲੈਕਸ਼ਨਾਂ ਕਾਹਦੀਆਂ ਨੇ ਵੱਡੀ ਪੱਧਰ ਤੇ ਜੇ ਇਸ ਤਰ੍ਹਾਂ ਦੇ ਕਰਨਾ ਸੀ ਇਹ ਫਿਰ ਪੰਚਾਇਤ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਨੇ ਨਾਮਿਨੇਟ ਕਰ ਲੈਣੀਆਂ ਚਾਹੀਦੀਆਂ ਨੇ ਇਲੈਕਸ਼ਨਾਂ ਦਾ ਨਾਂ ਇਹਦੇ ਨਾਲੋਂ ਅਡਾ ਦੇਣਾ ਚਾਹੀਦਾ ਬਸ ਮੂਚੇ ਵਰਕਰ ਸਾਹਿਬਾਨਾਂ ਨਾਲ ਬੇਨਤੀ ਕੀਤੀ ਹੈ ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ-ਜਿੱਥੇ ਕਿਨੂੰ ਤੱਕੜੀ ਦਾ ਨਿਸ਼ਾਨ ਲਾਟ ਹੋਇਆ ਉਥੇ ਟਿਕਾ ਕੇ ਤੱਕੜੀ ਦੀ ਮਦਦ ਕਰੋ ਡੇਰਾ ਬਾਬਾ ਨਾਨਕ ਵਿੱਚ ਇਹਨਾਂ ਨੇ 70% ਹੀ ਕੈਨਸਲ ਕਰ ਦਿੱਤੀਆਂ ਨੇ ਇੱਥੇ ਕਾਲੀ ਦਲ ਦਾ ਕੋਈ ਵੀ ਵਰਕਰ ਨਾ ਆਮ ਪਾਰਟੀ ਨੂੰ ਵੋਟ ਦੇਵੇ ਨਾ ਕਾਂਗਰਸ ਨੂੰ ਦੇਵੇ ਦੋਨਾਂ ਪਾਰਟੀਆਂ ਦਾ ਬਾਈਕਾਟ ਕਰਨ ਤੇ ਘਰ ਬੈਠੇ ਰਹਿਣ ਆਪਣਾ ਵਰਕਰ ਇਹਨਾਂ ਦੋਹਾਂ ਪਾਰਟੀਆਂ ਵਿੱਚ ਕੋਈ ਵੋਟ ਪਾਉਂਦਾ ਨਜ਼ਰ ਨਹੀਂ ਆਉਣਾ ਚਾਹੀਦਾ ਕਿਉਂਕਿ ਦੋਵੇਂ ਪਾਰਟੀਆਂ ਸਾਡੀਆਂ ਦੁਸ਼ਮਣ ਪਾਰਟੀਆਂ ਨੇ ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਦੋਨਾਂ ਨੇ ਗਲਤ ਕੰਮ ਕੀਤੇ ਨੇ ਪਿਛਲੀ ਵਾਰ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਚੀਆਂ ਦੀ ਇਲੈਕਸ਼ਨ ਆਈ ਸੀ ਕਾਂਗਰਸੀਆਂ ਨੇ ਇੱਟੇ ਮਾਰ-ਮਾਰ ਕੇ ਰੋੜੇ ਮਾਰ-ਮਾਰ ਕੇ ਡੰਡੇ ਮਾਰ-ਮਾਰ ਕੇ ਕਾਲੀ ਦਲ ਦੇ ਵਰਕਰ ਜ਼ਖਮੀ ਕੀਤੇ ਸੀਗੇ ਤੇ ਮੈਂ ਸਮਝਣਾ ਅੱਜ ਉਹ ਹੀ ਵਰਕਰ ਜਿਹੜੇ ਨੇ ਪਰਵਰਤਨ ਕਰਕੇ ਆਮਨਾ ਖੜੇ ਸੀਗੇ ਉਹਨਾਂ ਨੇ ਗੁੱਸਾ ਕੱਢਿਆ ਤੇ ਕਾਂਗਰਸ ਤੇ ਵਰਕਰਾਂ ਨੂੰ ਡੇਰੇ ਬਾਬੇ ਨਾਨਕ ਵਿੱਚ ਕੁੱਟ-ਕੁੱਟ ਉਹਨਾਂ ਦੀ ਲਿਦ ਕੱਢ ਦਿੱਤੀ ਹੈ ਹੋਇਆ ਇਹ ਮਾੜਾ ਵਾ ਅਸੀਂ ਇਹਦੀ ਨਖੇਦੀ ਕਰਨੇ ਆ ਪਰ ਜਿਹੋ ਜਾਂ ਬੀਜੀਏ ਉਹੋ ਜਿਹਾ ਵੱਡਣਾ ਪੈਂਦਾ ਆਮ ਵਾਲਿਓ ਅੱਜ ਕਾਗਜ਼ ਤੁਹਾ ਸਾਡੇ ਰੱਦ ਕੀਤੇ ਨੇ ਜਿਹੋ ਜਿਹਾ ਬੀਜਿਆ ਜੇ ਇਹੋ ਜਿਹਾ ਵੱਡਣ ਲਈ ਤਿਆਰ ਰਿਓ ਉੱਤਰ ਕਾਟੋ ਮੈਂ ਚੜਾਂ ਇਹ ਵਾਰੀ ਆਉਣੀ ਏ ਜਿਵੇਂ ਤੁਹਾਡੀ ਵਾਰੀ ਆਈ ਏ ਸੁੱਤਿਆਂ ਪਿਆਂ ਦੀ ਤੇ ਅਸੀਂ ਤੇ 5 ਸਾਲ ਤੋਂ ਜਾਗਣ ਦੇ ਆ ਲੋਕਾਂ ਦੇ ਜੰਮੇ ਤੇ ਵੀ ਜਾਣਦੇ ਆ ਮਰੇ ਤੇ ਵੀ ਜਾਣਦੇ ਆ ਦੁੱਖ ਵਿੱਚ ਵੀ ਜਾਣਦੇ ਆ ਸੁੱਖ ਵਿੱਚ ਵੀ ਜਾਣਦੇ ਆ ਹਰ ਮੁਸ਼ਕਲ ਵਿੱਚ ਵਰਕਰਾਂ ਦੇ ਘਰਾਂ ਤੱਕ ਪਹੁੰਚ ਕਰਨੇ ਆ ਅਸੀਂ ਜਾਗਨੇ ਆ ਆਉਣ ਵਾਲਾ ਸਮਾਂ ਬੜੀ ਵੱਡੀ ਪੱਧਰ ਤੇ ਤਬਦੀਲ ਹੋ ਰਿਹਾ ਵਾ ਉਹ 27 ਵਿੱਚ ਸਭ ਦੀਆਂ ਗੋਡੀਆਂ ਲਵਾ ਕੇ ਸਰਕਾਰ ਬਣਾਵਾਂਗੇ ਇਹਦਾ ਟ੍ਰੇਲਰ ਹੋਣਾ ਸੀਗਾ ਆ ਜਲਾ ਪ੍ਰੀਸ਼ਦ ਤੇ ਪੰਚਾਇਤ ਸੰਤੀਆਂ ਦੀਆਂ ਇਲੈਕਸ਼ਨਾਂ ਵਿੱਚ ਤੁਹਾਨੂੰ ਆਪਣੇ ਪੈਰ ਲੱਭ ਜਾਣੇ ਸੀ ਕਿ ਸਾਡੇ ਪੈਰ ਜਿਹੜੇ ਨੇ ਧਰਤੀ ਤੇ ਨੇ ਲੋਕਾਂ ਵਿੱਚ ਨੇ ਪਾਰ ਤੁਸੀਂ ਉਹਨੂੰ ਕੱਜ ਦਿੱਤਾ ਵਾ ਲੋਕ ਰਾਏ ਨੂੰ ਕੁਜੇ ਵਿੱਚ ਬੰਦ ਕਰਕੇ ਲੋਕ ਰਾਏ ਦੀ ਆਪਣੇ ਆਵਾਜ਼ ਨੂੰ ਕੁਚਲ ਕੇ ਰੱਖ ਦਿੱਤਾ ਵਾ ਤੇ ਮੈਂ ਇਹ ਸਮਝਦਾ ਵਾਂ ਕਿ ਵਰਕਰਾਂ ਨੂੰ ਤਗੜਿਆ ਹੋਣਾ ਚਾਹੀਦਾ ਵਾ ਸਾਲ ਇੱਕ ਰਹਿ ਗਿਆ ਵਾ ਮਾਰਦੇ ਛਾਲਾ ਇਹਨਾਂ ਦੇ ਉੱਤੇ ਚੜ ਜਾਣਾ ਚਾਹੀਦਾ ਔਰ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਚਾਹੀਦਾ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਹੈ ਵੀ ਹੋਣਾ ਚਾਹੀਦਾ ਵਾ ਔਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ ਮੈਂ ਸਾਰੇ ਵਰਕਰਾਂ ਨੂੰ ਦੁਬਾਰਾ ਅਪੀਲ ਕਰਨਾ ਕਿ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰਸ਼ਾਸਤ ਜੀਂ ਦੀਆਂ ਐਪਲੀਕੇਸ਼ਨਾਂ ਨੇ ਜਿਹੜੀਆਂ ਲੜ ਰਹੇ ਆ ਉਥੇ ਇੱਕ ਇੱਕ ਵੋਟ ਇਕੱਠੀ ਕਰਕੇ ਕਾਲੀ ਦਲ ਤਕੜੀ ਦੇ ਨਿਸ਼ਾਨ ਤੇ ਪਾਓ ਤੇ ਡੇਰਾ ਬਾਬਾ ਨਾਨਕ ਜਿੱਥੇ ਨਾਨਸੈਂਟ ਪਰਸੈਂਟ ਕੈਂਸਲ ਕਰ ਦਿੱਤੀਆਂ ਨੇ ਉਥੇ ਜਿਹੜੀਆਂ ਤਿੰਨ ਸ਼ੀਤਾਂ ਨੇ ਸਾਡੀਆਂ ਰਹਿੰਦੀਆਂ ਬਲਾਕ ਸੰਤੀ ਦੀਆਂ ਉਹਨਾਂ ਦਾ ਅਸੀਂ ਬਾਈਕਾਟ ਕਰਦੇ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ